ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਵੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਆਪਣੀ ਪੰਜਾਬੀ ਦੀ ਕਲਾਸ ਦੇ ਨਾਲ। ਸੋ ਇੱਕ ਵਾਰੀ ਬਈ ਮੈਨੂੰ ਥੰਬਸ ਅਪ ਕਰਕੇ ਦੱਸ ਦਿਓ ਤੁਸੀਂ ਜਿੰਨੇ ਵੀ ਜਾਣੇ ਜੁੜ ਚੁੱਕੇ ਹੋ। ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਬੱਚੇ ਜਿਹੜੇ ਡੇਲੀ ਜੁੜਦੇ ਨੇ ਆਪਣੇ ਨਾਲ ਉਹ ਜੁੜ ਸਕਣ। ਠੀਕ ਹੈ ਬਈ, ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ। ਠੀਕ ਹੈ ਬਈ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਮੈਨੂੰ ਇੱਕ ਵਾਰੀ ਦੱਸ ਦਿਓ ਬਈ, ਮੈਨੂੰ ਖੁਦ ਨੂੰ ਨਹੀਂ ਸੁਣ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਚੱਲ ਰਹੀ। ਠੀਕ ਹੈ ਬਈ, ਠੀਕ ਹੈ, ਹਾਂ, ਆਲ ਓਕੇ। ਠੀਕ ਹੈ, ਸੋ ਚਲੋ ਬਈ ਇੱਕ ਵਾਰੀ ਕਲਾਸ ਨੂੰ ਕਰ ਦਿਓ ਲਾਈਕ, ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਜਿਹੜੇ ਬੱਚੇ ਡੇਲੀ ਜੁੜਦੇ ਨੇ ਆਪਣੇ ਨਾਲ ਉਹ ਜੁੜ ਸਕਣ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome ਜਿੰਨੇ ਵੀ ਤੁਸੀਂ ਬੱਚੇ ਜੁੜ ਚੁੱਕੇ ਹੋ। ਹਾਂ, ਸੋ ਬਈ ਜਿਹੜੇ ਬੱਚੇ ਨਵੇਂ ਜੁੜੇ ਨੇ, ਜਿਹੜੇ ਬੱਚੇ ਆਪਣੇ ਨਾਲ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ, ਠੀਕ ਹੈ, ਸੋ ਉਹਨਾਂ ਵਾਸਤੇ ਵੀ ਟੈਲੀਗ੍ਰਾਮ ਦਾ ਜਿਹੜਾ ਲਿੰਕ ਹੈ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ, ਉਹ ਬਲੂ ਲਾਈਨ ਨੂੰ ਤੁਸੀਂ ਟੱਚ ਕਰਕੇ ਡਾਇਰੈਕਟ ਹੀ ਸਾਡੇ ਨਾਲ ਜੁੜ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਬੱਚੇ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਨੇ, ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਸਾਨੂੰ ਇਹ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਫਾਰਵਰਡ ਕਰ ਦੇਣਾ। ਠੀਕ ਹੈ ਬਈ, ਹਾਂ, ਇਸ ਨੰਬਰ ਦੇ ਉੱਪਰ। ਠੀਕ ਹੈ ਬਈ, ਸ਼ਰਤਾਂ ਇਹੀ ਨੇ ਬਈ, ਤੇ ਤੁਹਾਡੇ ਫੋਨ ਦੇ ਵਿੱਚ ਇਹੀ ਨੰਬਰ ਸੇਵ ਹੋਣਾ ਚਾਹੀਦਾ। ਠੀਕ ਹੈ, ਇਹ ਪੇਪਰ 1 ਵਾਲਿਆਂ ਵਾਸਤੇ ਵੀ 2500 ਦਾ ਤੇ ਪੇਪਰ 2 ਵਾਲਿਆਂ ਵਾਸਤੇ 3000 ਦਾ, ਬਹੁਤ ਹੀ ਘੱਟ ਫੀਸਾਂ ਦੇ ਉੱਪਰ ਜਿਹੜੇ ਤੁਹਾਨੂੰ ਕੋਰਸ ਨੇ ਉਹ ਦਿੱਤੇ ਜਾ ਰਹੇ ਨੇ। ਸੋ ਜਿਹੜੇ ਬੱਚੇ ਕੋਰਸ ਜੁਆਇਨ ਕਰਨਾ ਚਾਹੁੰਦੇ ਨੇ, ਜ਼ਰੂਰ ਤੁਸੀਂ ਕਰ ਸਕਦੇ ਹੋ। ਠੀਕ ਹੈ ਬਈ, ਪਲੇ ਸਟੋਰ ਦੇ ਵਿੱਚੋਂ ਜਾ ਕੇ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਜਿਹੜਾ ਡਾਊਨਲੋਡ ਉਹ ਕਰ ਸਕਦੇ ਹੋ। ਠੀਕ ਹੈ ਬਈ, ਡਾਊਨਲੋਡ ਕਰਨ ਤੇ ਕੋਈ ਪੈਸਾ ਨਹੀਂ ਲੱਗੇਗਾ। ਵਿੱਚੋਂ ਵਿੱਚੋਂ ਗੋਲਾ ਜਿਹਾ ਘੁੰਮ ਰਿਹਾ ਹਨਾ, ਨੈਟ ਰੁਕ ਰਿਹਾ ਕਿਤੇ ਕਿਤੇ ਹਨਾ, ਚਲੋ ਕੋਈ ਗੱਲ ਨਹੀਂ। ਫਸਟ ਕੁਐਸਚਨ ਵੀ ਆ ਚੁੱਕਿਆ, ਕਰੋ ਆਨਸਰ। ਕਹਿੰਦੇ ਕਿਤਾਬ ਕਿਸ ਲਿੰਗ ਦਾ ਨਾਮ ਹੈ? ਕਿਤਾਬ ਕਿਸ ਲਿੰਗ ਦਾ, ਜਾਂ ਆਪਾਂ ਕਹਿ ਸਕਦੇ ਜਿਹੜੀ ਕਿਤਾਬ ਉਹ ਕਿਹੜੇ ਲਿੰਗ ਦੇ ਵਿੱਚ ਆਉਂਦੀ ਹੈ? ਪੁਲਿੰਗ, ਇਸਤਰੀ ਲਿੰਗ, ਨਪੁੰਸਕ ਲਿੰਗ ਜਾਂ ਦੋਵੇਂ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਫਸਟ ਕੁਐਸਚਨ ਆ ਚੁੱਕਿਆ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋਗੇ। ਕਿੰਨੇ ਜਣੇ ਆ ਚੁੱਕੇ ਆ ਬਈ? ਮਨਜੀਤ, ਹਰਦੀਪ ਸਿੱਧੂ, ਰਜਨੀ ਮਿੱਤਲ, ਹਾਂ, ਅਸ਼ਮੀਤ। ਠੀਕ ਹੈ ਬਈ, ਹਾਂ, ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ ਵੀ ਸਭ ਦਾ ਮੋਸਟ welcome. ਸੋ ਕਰੋ ਬਈ ਆਨਸਰ। ਫਸਟ ਕੁਐਸਚਨ ਵੀ ਆ ਚੁੱਕਿਆ, ਕਹਿੰਦੇ ਕਿਤਾਬ ਕਿਹੜੇ ਲਿੰਗ ਦੇ ਵਿੱਚ ਆਉਂਦੀ ਹੈ? ਲਿੰਗ ਪੁਲਿੰਗ ਆਪਾਂ ਨੇ ਪੜ੍ਹੇ ਹੋਏ ਨੇ, ਸਟਾਰਟਿੰਗ ਤੋਂ ਹੀ ਪੜ੍ਹਦੇ ਆ ਰਹੇ ਆਪਾਂ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਇਸਤਰੀ ਲਿੰਗ। ਕਿਤਾਬ, ਪੁਸਤਕ, ਹਨਾ, ਬੁੱਕ, ਇਹ ਸਾਰੇ ਸਾਰੇ ਜਿਹੜੇ ਤਿੰਨੇ ਨਾਮ ਨੇ, ਹਾਂ ਠੀਕ ਹੈ ਬਈ, ਇਹ ਸਾਰੇ ਸਾਰੇ ਨਾਮ ਨੇ ਜਿਹੜੇ ਇਹ ਆਪਣੇ ਇਸਤਰੀ ਲਿੰਗ ਦੇ ਵਿੱਚ ਆਉਂਦੇ ਨੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਉਹ ਕਿਹੜਾ ਸਰਵਨਾਮ ਹੈ? ਉਹ ਕਿਹੜਾ ਸਰਵਨਾਮ ਹੈ? ਪੁਰਖ, ਨਿਰਦੇਸ਼ਕ, ਸੰਬੰਧਕ ਜਾਂ ਅਨਿਸ਼ਚਿਤ? ਕਰੋ ਬਈ ਆਨਸਰ। ਸਾਰੇ ਬੱਚੇ ਵੀ ਸਾਨੂੰ ਪਿਆਰੇ ਹੁੰਦੇ ਹੋ, ਜੇਕਰ ਕੋਈ ਕਿਸੇ ਦਾ ਨਾਮ ਰਹਿ ਜਾਂਦਾ ਗੁੱਸਾ ਕਰਨ ਦੀ ਲੋੜ ਨਹੀਂ, ਠੀਕ ਹੈ? ਤੁਸੀਂ ਸਾਰੇ ਸਾਡੇ ਹੋ, ਠੀਕ ਹੈ? ਤੁਹਾਨੂੰ ਸੱਤੂ ਬੁਲਾ ਸਕਦੇ ਪਿਆਰ ਨਾਲ, ਹਨਾ ਵੀ ਸੱਤੂ, ਠੀਕ ਹੈ। ਹਾਂ ਚਲੋ, ਉਹ ਕਿਹੜਾ ਪੁਰਖ ਨਾਮ ਹੈ? ਆਹ ਸੌਰੀ, ਕਿਹੜਾ ਨਾਮ ਹੈ ਉਹ? ਜਿਵੇਂ ਆਪਾਂ ਕਿਸੇ ਨੂੰ ਸੰਬੋਧਨ ਕਰਨਾ ਹੋਵੇ ਨਾ, ਵੀ ਉਹ ਮੇਰਾ ਭਰਾ ਲੱਗਦਾ ਜਾਂ ਉਹ ਮੇਰੀ ਭੈਣ ਹੈ ਜਾਂ ਉਹ ਮੇਰੇ ਵੱਡੇ ਸਿਸਟਰ ਨੇ, ਠੀਕ ਹੈ ਬਈ। ਸੋ ਤਾਂ ਰਾਈਟ ਆਨਸਰ ਕੀ ਬਣੇਗਾ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਨਿਰਦੇਸ਼ਕ, ਠੀਕ ਹੈ, ਨਿਰਦੇਸ਼ਕ, ਠੀਕ ਹੈ ਬਈ। ਉਹ ਪੁਰਖ ਤਾਂ ਹੈਗਾ ਹੀ ਉਹ। ਹੁਣ ਆਪਾਂ ਇਹ ਦੱਸਣਾ ਵੀ ਉਹ ਹੈ ਕਿਹੜਾ ਜਿਹਨੂੰ ਆਪਾਂ ਨਿਰਦੇਸ਼ ਦੇ ਰਹੇ ਹਾਂ ਵੀ ਉਹ, ਸਮਝ ਗਏ ਮੇਰੀ ਗੱਲ? ਜਿਹਦੇ ਵੱਲ ਆਪਾਂ ਹੱਥ ਕਰਕੇ ਕਹਿੰਦੇ ਵੀ ਉਹ ਨਿਰਦੇਸ਼ ਹੀ ਕਰ ਰਹੇ ਆਪਾਂ ਉਹਦੇ ਵੱਲ, ਠੀਕ ਹੈ ਬਈ। ਸਮਝ ਆ ਗਈ? ਨਵਿਤਾ ਗੁਪਤਾ ਆ ਚੁੱਕੇ ਨੇ। ਹਾਂ, ਉਸ ਤੋਂ ਬਾਅਦ ਦੇਖੋ, ਪਾਣੀ ਵਗਦਾ ਹੈ ਕਿਹੜੀ ਕਾਲ ਹੈ? ਪਾਣੀ ਵਗਦਾ ਹੈ, ਇਹ ਕਿਹੜਾ ਕਾਲ ਹੈ? ਕਾਲ ਆਪਣੇ ਤਿੰਨ ਹੁੰਦੇ ਨੇ, ਤਤਕਾਲੀਨ ਕਾਲ, ਉਹ ਤਤਕਾਲੀਨ ਵਰਤਮਾਨ ਕਾਲ, ਆਮ ਵਰਤਮਾਨ, ਭੂਤਕਾਲ ਜਾਂ ਭਵਿੱਖ ਕਾਲ, ਹਨਾ ਬਈ। ਕਰੋ ਆਨਸਰ। ਕਾਲ ਕਿੰਨੇ ਹੁੰਦੇ ਨੇ? ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ, ਮੋਸਟਲੀ ਆਪਣੇ ਤਿੰਨ ਹੁੰਦੇ ਨੇ। ਵਰਤਮਾਨ ਜਿਹੜਾ ਚੱਲ ਰਿਹਾ ਭਾਈ, ਪਾਸਟ ਜਿਹੜੇ ਲੰਘ ਚੁੱਕੇ ਆਪਣਾ, ਹਨਾ, ਜਿਹਨੂੰ ਸੋਚ ਸੋਚ ਕੇ ਆਪਾਂ ਦੁਖੀ ਹੁੰਦੇ ਰਹਿੰਦੇ ਆ। ਫਿਊਚਰ ਜਿਹੜਾ ਅੱਗੇ ਆਉਣ ਵਾਲਾ, ਉਹਨੂੰ ਸੋਚ ਕੇ ਉਸ ਤੋਂ ਵੀ ਜ਼ਿਆਦਾ ਆਪਾਂ ਦੁਖੀ ਹੁੰਦੇ ਆ। ਤੇ ਜਿਹੜਾ ਪ੍ਰੈਜ਼ੈਂਟ ਚੱਲ ਰਿਹਾ, ਇਹਦੀ ਕੋਈ ਸੋਚ ਨਹੀਂ ਕਰਦਾ, ਹਨਾ। ਇਹਨੂੰ ਆਪਾਂ ਐਵੇਂ ਹੀ ਕੌਡੀਆਂ ਦੇ ਭਾਅ ਕਹਿੰਦੇ ਅਜ਼ਾਈ ਕਮਾਈ ਜਾਂਦੇ ਆ ਆਉਣ ਵਾਲੇ ਸਮੇਂ ਵਾਸਤੇ, ਹਨਾ। ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਤਤਕਾਲੀਨ ਵਰਤਮਾਨ ਕਾਲ। ਪਾਣੀ ਵਗਦਾ ਹੈ, ਤਤਕਾਲ। ਤਤਕਾਲ ਦਾ ਮਤਲਬ ਹੁੰਦਾ ਜਿਹੜਾ ਐਟ ਪ੍ਰੈਜ਼ੈਂਟ ਕੋਈ ਚੀਜ਼ ਹੋ ਰਹੀ ਹੈ, ਠੀਕ ਹੈ, ਉਸ ਨੂੰ ਬੋਲਦੇ ਨੇ ਤਤਕਾਲ। ਉਮੀਦ ਹੈ ਤੁਹਾਨੂੰ ਸਮਝ ਚ ਆ ਰਿਹਾ, ਠੀਕ ਹੈ ਬਈ। ਹਾਂ, ਬੱਚੇ ਬਹੁਤ ਘੱਟ ਜੁੜੇ ਨੇ ਬਈ, ਇੱਕ ਵਾਰੀ ਕਲਾਸ ਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਜਾਂ ਕੋਈ ਆਪਾਂ ਟਾਈਮ ਦੀ ਚੇਂਜਿੰਗ ਕਰੀਏ। ਮੈਨੂੰ ਇੱਕ ਵਾਰੀ ਇਹ ਦੱਸ ਦਿਓ ਵੀ ਕੋਈ ਟਾਈਮ ਦੀ ਪ੍ਰੋਬਲਮ ਕਰਕੇ ਜਿਹੜੇ ਬੱਚੇ ਨਹੀਂ ਜੁੜਦੇ ਜਾਂ ਕੋਈ ਹੋਰ ਪ੍ਰੋਬਲਮ ਹੈ ਬਈ, ਹੈ ਨਾ? ਇੱਕ ਵਾਰੀ ਪਹਿਲਾਂ ਇਹੀ ਕਲੀਅਰ ਕਰੋ ਅੱਜ। ਤੁਹਾਨੂੰ ਕੋਈ ਮਟੀਰੀਅਲ ਨਹੀਂ ਚੰਗਾ ਲੱਗਦਾ, ਕੋਈ ਕਲਾਸ ਨਹੀਂ ਚੰਗੀ ਲੱਗਦੀ, ਜਾਂ ਭਈ ਮੈਂ ਹੀ ਨਹੀਂ ਚੰਗੀ ਲੱਗ ਰਹੀ ਪੜ੍ਹਾਉਣ ਵਾਸਤੇ, ਹੈ ਨਾ, ਵੀ ਤੁਹਾਨੂੰ ਕੋਈ ਟੀਚਰ ਅਲੱਗ ਚਾਹੀਦਾ ਜਾਂ ਕੋਈ ਟਾਈਮ ਦੀ ਪ੍ਰੋਬਲਮ ਹੈ। ਹਾਂ, ਜੈ ਹਿੰਦ ਆ ਚੁੱਕੇ ਨੇ ਹਰਦੀਪ ਸਿੱਧੂ, ਠੀਕ ਹੈ ਬਈ, ਜੈ ਹਿੰਦ ਹਰਦੀਪ ਸਿੰਘ।
ਕਰੋ ਬਈ ਆਨਸਰ। ਟਾਈਮ ਦੀ ਕੀ ਪ੍ਰੋਬਲਮ ਹੈ ਬਈ? ਹਾਂ, ਰਜਨੀ ਮਿੱਤਲ ਕਹਿੰਦੇ ਵੀ 3 ਵਜੇ ਸਟਾਰਟ ਕਰੋ ਕਲਾਸ, ਹੈ ਨਾ? 3 ਵਜੇ ਕਿੰਨੇ ਜਣੇ ਹੋ ਜਾਓਗੇ ਫਿਰ ਬਈ? ਹੋ ਜਾਓਗੇ 50 ਜਣੇ? ਹਾਂ, ਸੋ ਉਸ ਤੋਂ ਬਾਅਦ ਦੇਖੋ, ਲੱਡੂ ਕਿਸ ਵਚਨ ਵਿੱਚ ਹੈ? ਲੱਡੂ, ਲੱਡੂ ਖਾਣ ਵਾਲੇ, ਵਿਆਹ ਵਾਲੇ, ਠੀਕ ਹੈ ਵੀ। ਹਾਂ, ਲੱਡੂ ਕਿਸ ਵਚਨ ਵਿੱਚ ਹੈ? ਇੱਕ ਵਚਨ, ਬਹੁ ਵਚਨ, ਦੋ ਵਚਨ ਜਾਂ ਵਿਸ਼ੇਸ਼? ਕਰੋ ਬਈ ਆਨਸਰ। ਪਤਾ ਹੋਣਾ ਚਾਹੀਦਾ ਰਾਜੇ ਬੱਚਿਆਂ ਵਾਸਤੇ ਵੀ, ਹਨਾ? ਠੀਕ ਹੈ, ਬੱਚਿਆਂ ਵਾਸਤੇ ਵੀ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਤੁਹਾਨੂੰ ਕਿਹੜੇ ਟਾਈਮ ਤੇ ਵਿਹਲ ਮਿਲਦੀ ਹੈ, ਹਨਾ? ਹੁਣ ਇੱਥੇ ਮੈਂ ਇਕੱਲੀ ਬੋਲੀ ਜਾਂਦੀ ਹਾਂ, ਨਹੀਂ ਆਪਾਂ ਸਿਰਫ 10-15 ਜਣੇ ਹੁੰਦੇ ਆ, ਹਨਾ? ਕੋਈ ਕਲਾਸ ਕਰਨ ਦਾ ਵੀ ਮਜ਼ਾ ਆਵੇ। ਹਾਂ, ਮਨਜੀਤ ਕਹਿੰਦੇ ਵੀ ਦੋਸਤ ਨੇ ਬਲੌਕ ਕਰਤਾ ਸੀ, ਸ਼ੇਅਰ ਕੀਤਾ ਸੀ ਮੈਂ। ਅੱਛਾ, ਇਹੋ ਜਿਹੇ ਕਿਹੜੇ ਦੋਸਤ ਸੀ ਫਿਰ ਭਾਈ ਤੁਸੀਂ ਬਲੌਕ ਮਾਰ ਦੋ, ਹਨਾ? ਜਿਹਨੂੰ ਕੰਮ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਫਾਲਤੂ ਗੱਲਾਂ ਚੰਗੀਆਂ ਲੱਗਦੀਆਂ, ਫਿਰ ਉਹਨੂੰ ਬਲੌਕ ਹੀ ਮਾਰਨ 'ਚ ਫਾਇਦਾ, ਹਨਾ? ਟਾਈਮ ਖਰਾਬ ਕਰੂ ਦੋਸਤ ਹੁੰਦੇ ਨੇ ਉਹ, ਹਨਾ? ਹਾਂ, ਸੋ ਕਰੋ ਬਈ ਆਨਸਰ। ਹਾਂ, ਹਰਦੀਪ ਸਿੰਘ ਕਹਿੰਦੇ ਮੈਮ ਕਲਾਸ ਦਾ ਟਾਈਮ ਕਦੋਂ ਰੱਖੀਏ ਬਈ? ਸ਼ਾਮ ਨੂੰ, ਸੁਬਾਹ ਸੁਬਾਹ ਜਾਂ ਸ਼ਾਮ ਨੂੰ? ਅੱਛਾ, ਸਵੇਰੇ ਜਾਂ ਸ਼ਾਮ ਨੂੰ। ਸਵੇਰੇ ਇੰਨੀ ਜਲਦੀ ਤਾਂ ਬਈ ਉੱਠਦੇ ਵੀ ਨਹੀਂ ਤੁਸੀਂ ਜਿੰਨੀ ਜਲਦੀ ਫਿਰ 7, 7:30 ਵਜੇ, ਹਨਾ? ਉਹ ਟਾਈਮ 'ਤੇ ਥੋੜ੍ਹੀ ਮੈਂ ਬਿਜ਼ੀ ਹੁੰਦੀ ਹਾਂ ਉਸ ਟਾਈਮ 'ਤੇ, ਹੈ ਨਾ? ਮੈਂ ਤੁਹਾਨੂੰ ਦੱਸਿਆ ਸੀ ਮੇਰੀ ਪ੍ਰੋਬਲਮ ਹੈ ਬੱਚੇ ਛੋਟੇ ਹੋਣ ਕਰਕੇ, ਛੋਟਾ ਜ਼ਿਆਦਾ, ਹੈ ਨਾ? ਫਿਰ ਉਹਨੂੰ ਵੀ ਦੇਖਣਾ ਪੈਂਦਾ ਉਸ ਟਾਈਮ 'ਤੇ। ਚਲੋ ਕੋਈ ਨਾ, ਆਪਾਂ ਦੇਖਦੇ ਹਾਂ, ਇੱਕ ਪੋਸਟ ਪਾ ਦਾਂਗੇ ਇਸ ਤੋਂ ਬਾਅਦ ਆਪਾਂ, ਠੀਕ ਹੈ ਵੀ? ਟਾਈਮਾਂ ਦੀ 4 ਟਾਈਮ ਤੁਹਾਨੂੰ ਦਿੱਤੇ ਜਾਣਗੇ ਉਹ ਪੋਸਟ 'ਤੇ, ਜਿਹਤੇ ਸਭ ਤੋਂ ਜ਼ਿਆਦਾ ਵੋਟ ਹੋਊਗੀ ਜਿਹੜੇ ਟਾਈਮ 'ਤੇ, ਉਹੀ ਕਲਾਸ ਆਪਾਂ ਕੱਲ੍ਹ ਨੂੰ ਸਟਾਰਟ ਕਰ ਲਾਂਗੇ, ਠੀਕ ਹੈ? ਉਸੇ ਟਾਈਮ 'ਤੇ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇਹ ਇੱਕ ਵਚਨ। ਲੱਡੂ ਕਿਸ ਵਚਨ ਦੇ ਵਿੱਚ ਹੈ? ਲੱਡੂ ਇੱਕ ਹੈ, ਠੀਕ ਹੈ? ਹੁਣ ਲੱਡੂ ਦਾ ਲੱਡੂ ਹੀ ਰਹੂਗਾ, ਠੀਕ ਹੈ? ਇਹ ਲੱਡੂਆਂ ਨਹੀਂ ਬਣਦਾ ਵੀ ਇੰਨੇ ਲੱਡੂਆਂ ਖਾਧੇ ਸੀ, ਹਨਾ? ਇਹ ਵੀ ਗੱਲ ਚੰਗੀ ਹੈ, ਇੱਕ ਹੀ ਰਹਿੰਦਾ ਇੱਥੇ, ਹਨਾ? ਹੁਣ ਆਪਾਂ ਜਿਵੇਂ ਕਹਿੰਦੇ ਵੀ ਆ ਗਏ ਲੱਡੂ ਖਾ ਕੇ ਵਿਆਹ ਤੋਂ, ਕੱਲੇ ਕੱਲੇ ਲੱਡੂ ਖਾ ਗਏ, ਹਨਾ? ਉਹ ਇੱਕੋ ਹੀ ਰਹਿੰਦਾ, ਠੀਕ ਹੈ? ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਪੈਣਾ ਕਿਸ ਕਿਸਮ ਦੀ ਪ੍ਰਕਿਰਿਆ ਹੈ? ਸੌਣਾ ਪੈਣਾ, ਸਹਾਇਕ, ਮੁੱਖ, ਅਕਰਮਕ ਜਾਂ ਕਰਮਵਾਚੀ? ਹਾਂ, ਕਰੋ ਵੀ ਆਨਸਰ। ਹਾਂ, ਡੇ ਟਾਈਮ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੁੰਦਾ ਨਾ। ਚਲੋ ਦੇਖਦੇ ਹਾਂ ਬਈ ਸ਼ਾਮ ਤੱਕ ਜਾਂ ਫਿਰ 3 ਵਜੇ ਤੱਕ, ਹਨਾ? ਜਿਵੇਂ ਤੁਹਾਨੂੰ ਕਿਹਾ ਵੀ ਤੁਹਾਨੂੰ ਟਾਈਮ ਦੇ ਦਾਂਗੇ, ਜਿਹੜੇ ਟਾਈਮ 'ਤੇ ਸਭ ਤੋਂ ਜ਼ਿਆਦਾ ਵੋਟ ਹੋ ਗਏ, ਹਨਾ, ਉਹੀ ਦੇਖ ਲਾਂਗੇ ਆਪਾਂ, ਹਨਾ?
ਚਲੋ ਬਈ, ਕਰੋ ਆਨਸਰ। ਉਹੀ ਪ੍ਰੋਬਲਮ ਆ ਜੀ, ਜਦੋਂ ਬੱਚੇ ਛੋਟੇ ਹੁੰਦੇ ਨੇ ਨਾ, ਫਿਰ ਥੋੜਾ ਜਿਹਾ ਆਪਾਂ ਨੂੰ ਟਾਈਮ ਘੱਟ ਮਿਲਦਾ, ਉਹਨਾਂ ਨੂੰ ਵੀ ਟਾਈਮ ਦੇਣਾ ਪੈਂਦਾ ਬੱਚਿਆਂ ਨੂੰ ਨਾ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਸਹਾਇਕ। ਠੀਕ ਹੈ, ਹਾਂ, ਵੈਰੀ ਗੁੱਡ ਜਿਨ੍ਹਾਂ ਨੇ ਆਨਸਰ ਕੀਤਾ। ਉਸ ਤੋਂ ਬਾਅਦ ਦੇਖੋ, ਗਿਆਨ ਕਿਸ ਤਰ੍ਹਾਂ ਦਾ ਨਾਮ ਹੈ? ਗਿਆਨ ਜਾਤੀਵਾਚਕ, ਦਰਵਵਾਚਕ, ਵੀ ਬਹਿੰਦਾ ਜਿਹੜਾ ਦਰਵ ਹਨਾ, ਸਾਇੰਸ ਦੇ ਵਿੱਚ ਪੜ੍ਹਿਆ ਹੋਇਆ ਆਪਾਂ ਨੇ, ਭਾਵਵਾਚਕ ਜਾਂ ਵਿਅਕਤੀਵਾਚਕ? ਕਰੋ ਬਈ ਆਨਸਰ, ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬੱਚੇ। ਹਾਂ, 6 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਗਿਆਨ ਕਿਸ ਤਰ੍ਹਾਂ ਦਾ ਨਾਮ ਹੈ? ਇਹਨਾਂ ਦੇ ਵਿੱਚ ਨਾ ਤੁਹਾਨੂੰ ਨਾਲੇ ਤਾਂ ਨਾਮ ਪੜਨਾਮ, ਨਾਲੇ ਬਹੁਵਚਨ, ਲਿੰਗ ਆ ਨਾ, ਉਹ ਚੀਜ਼ਾਂ ਮਿਲਦੀਆਂ ਨੇ। ਇਸ ਤੋਂ ਇਲਾਵਾ ਆਪਾਂ ਹੋਰ ਹੀ ਬਹੁਤ ਸਾਰੀ ਚੀਜ਼ਾਂ ਕਵਰ ਕਰ ਜਾਂਦੇ ਆ, ਹਨਾ, ਵੀ ਕਿਹੜੇ ਸਿੰਗਲੀ ਰਹਿੰਦੇ ਨੇ, ਕਿਹੜੇ ਡਬਲ ਹੋ ਜਾਂਦੇ ਨੇ, ਹਨਾ। ਇਸ ਤਰ੍ਹਾਂ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਆਪਾਂ ਨਵੀਆਂ ਨਵੀਆਂ ਕਰ ਰਹੇ ਇਹਨਾਂ ਕੁਐਸਚਨਾਂ ਦੇ ਰਾਹੀਂ। ਠੀਕ ਹੈ ਬਈ। ਹਾਂ, ਗਿਆਨ, ਹੁਣ ਗਿਆਨ ਆਪਾਂ ਪੜ੍ਹੇ ਲਿਖੇ ਆ, ਹਨਾ। ਹੁਣ ਆਪਾਂ ਨੂੰ ਜਿਹੜੇ ਆਮ ਲੋਕ ਨੇ ਉਹ ਕਹਿੰਦੇ ਨੇ 30 ਪੜ੍ਹਿਆ ਬੈਠਾ ਭਾਈ, 35 ਪੜ੍ਹੀ ਬੈਠੀ ਹੈ ਕੁੜੀ, ਹਨਾ। ਉਹ ਹੁੰਦੇ ਹੀ ਆ ਭਾਈ 30 35 ਕਿਵੇਂ ਹੋ ਗਿਆ? 15 BA ਲਾ ਲਓ, 15ਵੀਂ ਕਲਾਸ ਤੱਕ BA complete ਹੁੰਦੀ ਹੈ ਆਪਣੀ। ਫਿਰ 2 ਸਾਲ ਦੀ ਆਪਾਂ MA ਲਾ ਲਈਏ, 17 ਹੋ ਗਏ, ਹਨਾ, 17 ਸਾਲ ਹੋ ਗਏ। ਉਸ ਤੋਂ ਬਾਅਦ ਲਾ ਲਓ ਭਾਈ ਫਿਰ BEd ਹੋ ਗਈ, ਜਿਨ੍ਹਾਂ ਦੀ 1 ਸਾਲ ਦੀ ਉਹ 18 ਹੋ ਗਈ, ਜਿਹਦੀ 2 ਹੋ ਗਈ ਉਹ 19 ਹੋ ਗਈ, ਹਨਾ। ਵੀ 19 19 ਪੜ੍ਹੇ ਬੈਠੇ ਹੋ। ਉਸ ਤੋਂ ਬਾਅਦ ਮੰਨ ਲਓ ਜਿਨ੍ਹਾਂ ਨੇ ਕੋਈ NTT ਕੀਤੀ ਹੋਈ ਹੈ ਜਾਂ ਕੋਈ ਹੋਰ ਚੀਜ਼ ਕੀਤੀ ਹੋਈ ਹੈ, 20 ਵੀ ਪੜ੍ਹ ਗਏ ਭਾਈ ਉਹ, ਹਨਾ। ਉਹ ਚੀਜ਼ ਹੁੰਦੀ। ਹੁਣ ਵੀ ਇੰਨਾ ਗਿਆਨ ਹੁੰਦਾ ਜਿਹੜਾ, ਉਹ ਗਿਆਨ ਦਿਖਦਾ ਨਹੀਂ ਹੁੰਦਾ, ਹਨਾ, ਉਹ ਬੰਦੇ ਦੇ ਅੰਦਰ ਹੀ ਹੁੰਦਾ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਸੀ, ਭਾਵਵਾਚਕ। ਉਹਨੂੰ ਸਿਰਫ ਮਹਿਸੂਸ ਕੀਤਾ ਜਾਂਦਾ, ਨਾ ਕਿ ਕਿਸੇ ਨੂੰ ਦਿਖਾਇਆ ਜਾਂਦਾ, ਨਾ ਕਿਸੇ ਤੇ ਗਿਆਨ ਝਾੜਿਆ ਜਾਂਦਾ, ਜਿਹੜੇ ਅੱਜ ਕੱਲ੍ਹ ਲੋਕ ਕਰਦੇ ਨੇ, ਹਨਾ। ਉਸ ਤੋਂ ਬਾਅਦ ਦੇਖੋ, ਦੌੜਨਾ ਕਿਸ ਭਾਗ ਦਾ ਸ਼ਬਦ ਹੈ? ਹਾਂ, ਨਾਮ, ਕਿਰਿਆ, ਵਿਸ਼ੇਸ਼ਣ ਜਾਂ ਸਰਵਨਾਮ। ਦੌੜਨਾ ਕਿਸ ਭਾਗ ਦਾ ਸ਼ਬਦ ਹੈ? ਕਰੋ ਬਈ ਆਨਸਰ, ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੁਐਸਚਨ ਬਹੁਤ ਸੋਹਣੇ ਨੇ, ਮੈਨੂੰ ਕਰਾਉਣ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਆ ਰਿਹਾ। ਹੁਣ ਮੈਨੂੰ ਨਹੀਂ ਪਤਾ ਵੀ ਤੁਸੀਂ ਕਿਉਂ ਇੰਨੇ ਬੱਚੇ ਜੁੜ ਕੇ ਵੀ ਨਾ ਜੁੜੇ ਵਰਗੇ ਹੋ, ਹਨਾ। ਅੱਧੇ ਕਲਾਸ ਦੇਖ ਕੇ ਭੱਜ ਜਾਂਦੇ ਨੇ। ਹਾਂ, ਕਰੋ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਕਿਰਿਆ, ਦੌੜਨਾ, ਹਨਾ, ਵੀ ਭਾਈ ਉਹ ਭੱਜ ਰਿਹਾ, ਉਹ ਕਿਰਿਆ ਕਰ ਰਿਹਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਬੱਚੇ ਨੇ ਦੁੱਧ ਪੀਤਾ, ਇੱਥੇ ਬੱਚੇ ਨੇ ਕਿਹੜਾ ਕਾਰਕ ਹੈ? ਕਰਤਾ, ਕਰਮ, ਸੰਬੰਧ ਜਾਂ ਕਰਨ? ਕਰੋ ਬਈ ਆਨਸਰ। ਤੁਹਾਡੇ ਕਮੈਂਟ ਆਉਣੇ ਬੰਦ ਹੋ ਚੁੱਕੇ ਨੇ ਬਈ।
ਹਾਂ, ਕਰੋ ਬਈ ਆਨਸਰ। ਬੱਚੇ ਨੇ ਦੁੱਧ ਪੀਤਾ, ਕਹਿੰਦੇ ਇੱਥੇ ਬੱਚੇ ਨੇ ਕਿਹੜਾ ਕਾਰਕ ਹੈ? ਕਰੋ ਬਈ ਆਨਸਰ। ਕਾਰਕ ਵਾਲਾ ਤਾਂ ਆਪਾਂ ਨੇ 2 ਦਿਨ ਪੂਰਾ ਉਹ ਕੀਤਾ ਹਨਾ। ਸੰਬੰਧ। ਚਲੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਕਰਤਾ। ਬੱਚੇ ਨੇ ਦੁੱਧ ਪੀਤਾ, ਇੱਥੇ ਬੱਚੇ ਨੇ ਕਿਹੜਾ ਕਾਰਕ ਹੈ? ਕਰਤਾ ਕਾਰਕ, ਖੁਦ ਬੱਚਾ ਕਰਤਾ ਇੱਥੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਘਰ ਨੂੰ ਗਿਆ, ਘਰ ਨੂੰ ਕਿਹੜਾ ਕਾਰਕ ਹੈ? ਕਰਮ, ਸੰਪਰਦਾਨ, ਅਪਾਦਾਨ ਜਾਂ ਸੰਬੰਧ? ਕਰੋ ਬਈ ਆਨਸਰ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਜੇਕਰ ਕਿਸੇ ਦਾ ਕੋਈ ਗਲਤ ਹੋ ਜਾਂਦਾ ਇੱਥੇ ਥੋੜੀ ਉਹ ਚੀਜ਼ ਨਾ ਮੰਨਿਆ ਕਰੋ ਵੀ ਮੇਰੀ ਬੇਇੱਜ਼ਤੀ ਹੋ ਗਈ, ਮੈਨੂੰ ਸ਼ਰਮ ਆਉਣ ਲੱਗ ਗਈ ਹੈ ਨਾ। ਇਹ ਆਪਾਂ ਇੱਕ ਸਾਰੀ ਫੈਮਿਲੀ ਆ, ਠੀਕ ਹੈ। ਕਿਸੇ ਦੀ ਕੋਈ ਗਲਤੀ ਹੋ ਜਾਂਦੀ ਹੈ, ਕੋਈ ਚੰਗਾ ਕਰ ਜਾਂਦਾ, ਸੋ ਇੱਕ ਦੂਸਰੇ ਨੂੰ ਗਿਲਟੀ ਫੀਲ ਮਤ ਕਰਿਆ ਕਰੋ, ਠੀਕ ਹੈ। ਮਿਲ ਜੁਲ ਕੇ ਆਪਾਂ ਨੇ ਪੇਪਰ ਨੂੰ ਕਲੀਅਰ ਕਰਨਾ, ਬਸ ਆਪਣਾ ਇਹੀ ਟਾਰਗੇਟ ਹੋਣਾ ਚਾਹੀਦਾ, ਠੀਕ ਹੈ। ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸੰਪਰਦਾਨ। ਘਰ ਨੂੰ ਗਿਆ, ਠੀਕ ਹੈ। ਵੱਡਾ ਕਹਿੰਦੇ ਕਿਸ ਤਰ੍ਹਾਂ ਦਾ ਵਿਸ਼ੇਸ਼ਣ ਹੈ? ਗੁਣਵਾਚਕ, ਸੰਖਿਆਵਾਚਕ, ਸੰਬੰਧਵਾਚਕ ਜਾਂ ਪਰਮਵਾਚਕ? ਵੱਡਾ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਵੱਡਾ ਕਿਸ ਤਰ੍ਹਾਂ ਦਾ ਵਿਸ਼ੇਸ਼ਣ ਹੈ? ਅੱਧੇ ਹੁੰਦੇ ਨੇ ਨਾ, ਅਸੀਂ ਭਾਈ ਪੜ੍ਹਦੇ ਹੁੰਦੇ ਸੀ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗੀ ਇੱਥੇ। PSTET clear ਕਰਨ ਵਾਸਤੇ ਭਾਈ ਮੈਂ ਲੱਗੀ ਕਿਤੇ ਕੋਚਿੰਗ ਸੈਂਟਰ 'ਚ, ਹੈ ਨਾ। ਮੈਂ ਵੈਸੇ ਅਜੇ ਤੱਕ ਲੱਗੀ ਨਹੀਂ ਕਿਤੇ ਕੋਚਿੰਗ ਸੈਂਟਰ 'ਚ, ਮੈਂ ਸਿਰਫ ਉਹਨਾਂ ਲਵੇ ਇੱਕ ਮਹੀਨਾ ਲਾਇਆ ਸੀਗਾ, ਠੀਕ ਹੈ। ਇੱਕ ਮਹੀਨਾ ਲਾਇਆ ਭਾਈ, ਥੋੜ੍ਹੀ ਜਿਹੀ ਬੋਲਣ ਬੋਲਣ ਦੀ ਸੈਂਸ ਹੁੰਦੀ ਹੈ, ਹੈ ਨਾ, ਵੀ ਆਪਣੇ ਥੋੜ੍ਹੇ ਜਿਹਾ ਕੁੜੀਆਂ ਨੂੰ ਇਸ ਤਰ੍ਹਾਂ ਨਹੀਂ ਬੋਲਦੇ, ਹੈ ਨਾ। ਡਾਇਰੈਕਟਲੀ ਜਦੋਂ ਆਪਾਂ ਕਲਾਸ ਦੇ ਵਿੱਚ 50-60 ਜਣੇ ਬੈਠੇ ਹੋਈਏ, ਹੈ ਨਾ, ਕੋਈ ਕੁੜੀਆਂ ਇੱਕ ਕੁੜੀ ਨੂੰ ਕੋਈ ਟਾਰਗੇਟ ਕਰਕੇ ਕੋਈ ਪੁੱਠਾ ਬੋਲੇ, ਹੈ ਨਾ, ਉਹ ਗੱਲਾਂ ਵਧੀਆ ਨਹੀਂ ਹੁੰਦੀਆਂ। ਕਈ ਹੁੰਦੇ ਨੇ ਉਹ ਭਾਈ ਧਿਆਨ ਥੋੜ੍ਹਾ ਉਰਾ ਪਰਾ ਹੋਊਗਾ ਬੱਚੇ ਦਾ ਤਾਂ, ਹੈ ਨਾ, ਕਲਾਸ ਦੇ ਵਿੱਚ। ਸੋ ਆਨਲਾਈਨ ਸਟੱਡੀ ਚੱਲ ਰਹੀ ਸੀ, ਤਾਂ ਜਿਹੜੇ ਪੜ੍ਹਾਉਣ ਵਾਲੇ ਟੀਚਰ ਸੀ ਉਹਨਾਂ ਨੇ ਖੁਦ ਕਿਹਾ ਵੀ ਕਹਿੰਦੇ ਇਹ ਗਧੀ, ਕਹਿੰਦੇ ਇੱਧਰ ਝਾਕ, ਹੈ ਨਾ। ਤਾਂ ਤੁਸੀਂ ਸੋਚ ਕੇ ਦੇਖੋ ਉਹਦੇ ਉੱਪਰ ਕੀ ਬੀਤੀ ਹੋਊਗੀ, ਹੈ ਨਾ। ਉਹ ਕਹਿ ਕੇ ਇੱਕ ਵਾਰੀ ਪਰਾਂ ਹੋ ਗਏ ਹੋਣਗੇ, ਹੈ ਨਾ। ਤਾਂ ਉਸ ਤੋਂ ਬਾਅਦ ਉਹ ਬੱਚੇ ਨੂੰ ਕਿੰਨਾ ਫੀਲ ਹੋਇਆ ਹੋਊਗਾ ਤੇ ਨਾਲ ਦਿਆਂ ਨੇ ਕਿੰਨਾ ਉਹਨੂੰ ਫੀਲ ਕਰਵਾਇਆ ਹੋਊਗਾ। ਮੈਨੂੰ ਨਹੀਂ ਲੱਗਦਾ ਵੀ ਇਹਦੇ ਮੁੜ ਕੇ ਉਹ ਕਲਾਸ ਦੇ ਵਿੱਚ ਆਈ ਹੋਊਗੀ, ਹੈ ਨਾ। ਸੋ ਉਹ ਚੀਜ਼ ਮੈਨੂੰ ਬਹੁਤ ਬੁਰੀ ਲੱਗੀ। ਮੈਂ ਸੋਚਿਆ ਵੀ ਜਿੱਥੇ ਖੁਦ ਬੱਚਿਆਂ ਨੂੰ ਇੱਜ਼ਤ ਹੀ ਨਹੀਂ ਮਿਲ ਰਹੀ, ਹੈ ਨਾ, ਤਾਂ ਪੇਪਰ ਕੀ ਸਵਾਹ ਕਲੀਅਰ ਹੋਊਗਾ ਉੱਥੇ, ਹੈ ਨਾ। ਸੋ ਇੱਕ ਮਹੀਨਾ ਲਾ ਕੇ ਭਾਈ ਆਪਾਂ ਵੀ ਛੱਡਤਾ ਉਹ, ਹੈ ਨਾ। ਸੋ ਆਪਾਂ ਆਪਦੀ ਖੁਦ ਦੀ ਮਿਹਨਤ ਕੀਤੀ, ਹੈ ਨਾ, ਰਲ ਮਿਲ ਕੇ। ਉਹ ਸਰ ਨੇ ਮੇਰਾ ਬਹੁਤ ਸਾਥ ਦਿੱਤਾ, ਹੈ ਨਾ, ਪੜ੍ਹਨ ਦੇ ਵਿੱਚ। ਸੋ ਬਸ ਕਲੀਅਰ ਹੋ ਗਿਆ, ਹੈ ਨਾ। ਵੀ ਇਹ ਨਾ ਕਿਸੇ ਨੂੰ ਬੱਚੇ ਨੂੰ ਗਿਲਟੀ ਫੀਲ ਨਾ ਕਰਵਾਓ ਕੋਈ ਗਲਤੀ ਹੋ ਗਈ ਜਾਂ ਆਉਂਦਾ ਨਹੀਂ, ਹੈ ਨਾ। ਚਲੋ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਵੱਡਾ ਗੁਣ, ਵੀ ਭਾਈ ਉਹਦਾ ਇਹ ਗੁਣ ਹੈ ਵੀ ਉਹ ਵੱਡਾ ਹੈ, ਠੀਕ ਹੈ। ਭੈਣਾ ਕਹਿੰਦੇ ਕਿਸ ਵਚਨ ਦਾ ਰੂਪ ਹੈ? ਭੈਣਾ ਇੱਕ ਵਚਨ, ਬਹੁ ਵਚਨ, ਦੋ ਵਚਨ ਜਾਂ ਨਿਸ਼ਚੈਵਾਚਕ? ਆਨਸਰ ਕਰਨ ਦੀ ਕੋਸ਼ਿਸ਼ ਕਰੋ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਭੈਣਾ ਜ਼ਿਆਦਾ ਹੋ ਗਿਆ ਹਨਾ। ਜਿੱਥੇ ਜ਼ਿਆਦਾ ਹੋ ਜਾਏ ਉੱਥੇ ਕੀ ਹੋਊਗਾ? ਬਹੁਵਚਨ। ਜਿਵੇਂ ਲੱਡੂ ਇੱਕ ਸੀ, ਉਹ ਕੀ ਸੀ ਤੁਹਾਡਾ? ਇੱਕ ਵਚਨ ਹਨਾ, ਉਹ ਸਿੰਗਲ ਹੀ ਸੀਗਾ, ਉਹ ਸਿੰਗਲ ਤਾਂ ਸਿੰਗਲ ਹੀ ਰਹੂਗਾ। ਖਾਣਾ ਕਹਿੰਦੇ ਕਿਹੜਾ ਧਾਤੂ ਰੂਪ ਹੈ? ਅਮਰ ਰੂਪ, ਕਿਰਿਆ ਰੂਪ ਜਾਂ ਨਾਮ ਧਾਤੂ ਰੂਪ? ਇਹ ਨਾ ਥੋੜ੍ਹੇ ਜਿਹੇ ਕੁਐਸਚਨ ਜਦੋਂ ਆਪਾਂ ਬਣਾਉਂਦੇ ਨੇ, ਹਿੰਦੀ ਦੇ ਵਿੱਚ ਕਨਵਰਟ ਹੋ ਜਾਂਦੇ ਨੇ, ਠੀਕ ਹੈ। ਤਾਂ ਕਰਕੇ ਜਿਹੜੀ ਆਪਸ਼ਨਾਂ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਇੰਨਾ ਸੀਰੀਅਸ ਨਾ ਲਿਓ ਵੀ ਜਿਹੜੀ ਕੋਈ ਇੱਕ ਅੱਧੀ ਇਹੋ ਜਿਹੀ ਆ ਗਈ, ਠੀਕ ਹੈ, ਵੀ ਕਹਿਣਗੇ ਵੀ ਆਪਾਂ ਨਵਾਂ ਕਿਹੜਾ ਚੱਕ ਲਿਆਏ, ਹੈ ਨਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਪਤਾ ਨਹੀਂ ਕੀ ਗੱਲ ਥਾਂ ਥਾਂ ਤੇ ਪੰਜਾਬੀ ਖਤਮ ਜੀ ਹੁੰਦੀ ਜਾ ਰਹੀ ਹੈ। ਉਹ ਜਦੋਂ ਆਪਾਂ ਡੌਕ ਦੇ ਵਿੱਚ ਵੀ ਬਣਾਉਂਦੇ ਨੇ, ਉੱਥੇ ਹਿੰਦੀ ਜ਼ਿਆਦਾ ਚੱਕਦਾ ਕੀ ਆਊਗਾ, ਠੀਕ ਹੈ। ਨਾਮ ਧਾਤੂ ਰੂਪ ਖਾਣਾ। ਪ੍ਰਸੰਨਤਾ ਦੇ ਵਿੱਚ ਕਹਿੰਦੇ ਕਿਹੜਾ ਪਿਛੇਤਰ ਹੈ? ਤੱਤੇ ਨੂੰ ਕੰਨਾ, ਈੜੀ ਨੀ ਸਿਆਰੀ ਵਿਹਾਰੀ, ਕਾ ਈ ਆ। ਹਾਂ, ਪ੍ਰਸੰਨਤਾ ਵਿੱਚ ਕਿਹੜਾ ਪਿਛੇਤਰ ਹੈ? ਤਾ ਈ ਕਾ ਆ। ਕਰੋ ਬਈ ਆਨਸਰ। ਚਾਰ ਆਪਸ਼ਨ ਨੇ ਬਈ। ਤੁਹਾਨੂੰ ਅਗੇਤਰ ਪਿਛੇਤਰ ਮੈंने ਬਹੁਤ ਵਧੀਆ ਕਰਵਾਏ ਹੋਏ ਨੇ ਤੇ ਤੁਹਾਨੂੰ ਬਾਰ-ਬਾਰ ਮੈਂ ਹਰ ਵਾਰ ਡੈਫੀਨੇਸ਼ਨਾਂ ਦਿੰਦੀ ਹੁੰਦੀ ਇਹ ਚੀਜ਼ ਦੀਆਂ ਨਾ, ਵੀ ਤੁਹਾਡੇ ਦਿਮਾਗ ਦੇ ਵਿੱਚ ਉਹ ਪ੍ਰੋਪਰ ਬੈਠ ਜੇ, ਠੀਕ ਹੈ ਬਈ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਆਨਸਰ ਬਣੇਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਠੀਕ ਹੈ। ਪ੍ਰਸੰਨ ਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜਾ ਸ਼ਬਦ ਆਪਣੇ ਆਪ ਦੇ ਵਿੱਚ ਪੂਰਾ ਹੁੰਦਾ ਨਾ, ਉਹਦੇ ਪਿੱਛੇ ਹੀ ਪਿਛੇਤਰ ਲੱਗਦਾ। ਹੁਣ ਪ੍ਰਸੰਨ, ਪ੍ਰਸੰਨ ਦਾ ਮਤਲਬ ਹੁੰਦਾ ਖੁਸ਼ ਹੋਣਾ, ਹੈ ਨਾ। ਤੱਤੇ ਨੂੰ ਕੰਨਾ ਲੱਗ ਗਿਆ ਪਿੱਛੇ ਪ੍ਰਸੰਨਤਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸੂਰਾ ਕਿਸ ਭਾਸ਼ਾ ਦਾ ਤਤਸਮ ਸ਼ਬਦ ਹੈ? ਅਰਬੀ, ਫਾਰਸੀ, ਸੰਸਕ੍ਰਿਤ ਜਾਂ ਤੁਰਕੀ? ਕਰੋ ਬਈ ਆਨਸਰ। ਕਰੋ ਬਈ ਆਨਸਰ। ਤੁਹਾਡੇ ਕਮੈਂਟ ਕਿਉਂ ਬੰਦ ਹੋਏ ਨੇ ਬਈ ਜਲਦੀ ਜਲਦੀ? ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 14 ਦਾ ਸੀ, ਠੀਕ ਹੈ, ਸੰਸਕ੍ਰਿਤ। ਹਾਂ, ਸੀ ਕਰ ਰਿਹਾ ਕੋਈ, ਬੀ ਕਰ ਰਿਹਾ, ਹੈ ਨਾ। ਸੰਸਕ੍ਰਿਤ ਹੈ ਬਈ, ਠੀਕ ਹੈ। ਉਸ ਤੋਂ ਬਾਅਦ ਦੇਖੋ ਬਈ, ਸਕੂਲ ਆ ਜਾ, ਇਹ ਕਿਹੜਾ ਵਾਕ ਹੈ? ਸਕੂਲ ਆ ਜਾ, ਸਧਾਰਨ, ਅਮਰਵਾਚਕ, ਪ੍ਰਾਰਥਨਾਵਾਚਕ ਜਾਂ ਸਵਾਲੀਆ? ਵੀ ਸਕੂਲ ਆ ਜਾ ਤੂੰ, ਇਹ ਕਿਹੜਾ ਵਾਕ ਹੈ ਵੀ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। 15 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਥੋੜੇ ਥੋੜੇ ਕਮੈਂਟ ਮੇਰੇ ਲਈ ਪਤਾ ਨਹੀਂ ਕਿਉਂ ਨਹੀਂ ਸ਼ੋ ਹੋ ਰਹੇ ਹੈਗੇ, ਪਤਾ ਨਹੀਂ ਤੁਸੀਂ ਕਰ ਹੀ ਨਹੀਂ ਰਹੇ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ। ਸਿੰਪਲ ਆਊਗਾ, ਠੀਕ ਹੈ ਬਈ।
ਠੀਕ ਹੈ। ਕਈ ਵਾਰ ਨਾ ਥੋੜੀ ਗਲਤੀ ਨਾਲ ਉਹ ਹੋ ਜਾਂਦਾ। ਜੇਕਰ ਤੁਹਾਨੂੰ ਡਾਊਟ ਲੱਗਦਾ, ਕੁਐਸਚਨ ਆਪਾਂ ਬਾਅਦ ਚੋਂ ਕਰ ਲਾਂਗੇ, ਠੀਕ ਹੈ। ਹਾਂ, ਇੱਕ ਇੱਕ ਨੰਬਰ ਨਾਲ ਆਪਾਂ ਨੇ ਪੇਪਰ ਕਲੀਅਰ ਕਰਨਾ। ਉਸ ਤੋਂ ਬਾਅਦ ਦੇਖੋ, ਮੇਜ਼ ਕਹਿੰਦੇ ਕਿਸ ਦਰਵਵਾਚਕ ਨਾਮ ਦਾ ਉਦਾਹਰਨ ਹੈ? ਮੇਜ਼ ਕਿਸ ਦਰਵਵਾਚਕ ਨਾਮ ਦਾ ਉਦਾਹਰਨ ਹੈ? ਨਹੀਂ, ਹਾਂ, ਕੁਝ ਹੱਦ ਤੱਕ, ਪਤਾ ਨਹੀਂ। ਇਹ ਕੀ ਆਪਸ਼ਨਾਂ ਜੀ ਗੜਬੜ ਹੋ ਗਈਆਂ ਬਈ, ਮੈਨੂੰ ਲੱਗਦਾ ਇਹ ਕੁਐਸਚਨ ਹੀ ਗਲਤ ਹੋ ਗਿਆ, ਠੀਕ ਹੈ। ਇਹ ਵੀ ਛੱਡ ਦਿਓ ਬਈ। ਕਹਿੰਦੇ ਮੁੰਡੇ ਨੇ ਕਮੀਜ਼ ਖਰੀਦੀ, ਕਮੀਜ਼ ਕਿਹੜਾ ਕਾਰਕ ਹੈ? ਮੁੰਡੇ ਨੇ ਕਮੀਜ਼ ਖਰੀਦੀ, ਜਿਹੜਾ ਕਮੀਜ਼ ਹੈ ਇਹ ਕਿਹੜਾ ਕਾਰਕ ਹੈ? ਕਰਤਾ, ਕਰਮ, ਅਪਾਦਾਨ ਜਾਂ ਕਰਨ? ਕਰੋ ਬਈ ਆਨਸਰ। 17 ਨੰਬਰ ਕੁਐਸਚਨ ਤੇ ਆ ਜਾਓ ਬਈ, 17 ਤੇ ਛੱਡ ਦਿਓ 16 ਨੂੰ, ਠੀਕ ਹੈ। ਇਹ ਕੁਐਸਚਨ ਕੋਈ ਹੋਰ ਪੈ ਗਿਆ, ਆਪਸ਼ਨਾਂ ਨਾਲ ਹੋਰ ਲੱਗ ਗਈਆਂ, ਠੀਕ ਹੈ, ਐ ਹੋ ਜਾਂਦਾ। ਕਹਿੰਦੇ ਮੁੰਡਿਆਂ ਨੇ ਕਮੀਜ਼ ਖਰੀਦੀ, ਕਮੀਜ਼ ਕਿਹੜਾ ਕਾਰਕ ਹੈ? ਕਾਰਕ ਦੱਸਣਾ ਇੱਥੇ ਆਪਾਂ ਨੇ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਕਰਮ, ਠੀਕ ਹੈ, ਕਰਮ। ਹਾਂ, ਤੇ ਜੇਕਰ ਇੱਥੇ ਮੁੰਡਿਆਂ ਆ ਜਾਂਦਾ ਫਿਰ ਕਿਹੜਾ ਬਣਦਾ ਬਈ? ਜੇਕਰ ਮੁੰਡਿਆਂ ਆ ਜਾਂਦਾ ਫਿਰ ਕਿਹੜਾ ਬਣਦਾ? ਫਿਰ ਕਰਤਾ, ਹਨਾ, ਠੀਕ ਹੈ। ਸਮਝ ਜਾ ਕੀ ਗੱਲ। ਉਸ ਤੋਂ ਬਾਅਦ ਦੇਖੋ, ਆਓ ਕਿਹੜਾ ਰੂਪ ਹੈ? ਆਗਿਆ ਰੂਪ, ਅਮਰ ਰੂਪ, ਵਿੰਤੀ ਰੂਪ ਜਾਂ ਸੰਭਾਵਨਾ ਰੂਪ? ਆਓ ਕਿਹੜਾ ਰੂਪ ਹੈ? ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਆਓ ਕਿਹੜਾ ਰੂਪ ਹੈ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਬਿਨਤੀ। ਬੇਨਤੀ ਕੀ ਕਰਦੇ ਹੁੰਦੇ ਆਪਾਂ ਕਿਸੇ ਨੂੰ ਵੀ ਆਓ ਭਈ ਸਾਡੇ ਘਰੇ ਗੇੜਾ ਮਾਰੋ, ਹਨਾ, ਜੀ ਆਇਆਂ ਨੂੰ ਭਾਈ ਆਓ ਆਓ, ਹਨਾ। ਜਿਵੇਂ ਹੁਣ ਅਸੀਂ ਕਹਾਂਗੇ ਤੁਹਾਨੂੰ ਭਾਈ ਪੇਪਰ ਕਲੀਅਰ ਕਰਕੇ ਸਾਨੂੰ ਜ਼ਰੂਰ ਮਿਲੋ, ਹਨਾ, ਆਓ ਤੁਸੀਂ ਸਾਡੇ ਘਰੇ ਆਓ, ਠੀਕ ਹੈ ਬਈ। ਆਉਣਾ ਜਾਣਾ ਕਿਹਨੇ ਹੁੰਦਾ, ਹਨਾ, ਇੱਕ ਮੋਹ ਮੁਹੱਬਤ ਹੁੰਦੀ ਹੈ। ਚਲੋ, ਬੱਚਿਆਂ ਦੀ ਕਿਤਾਬ ਦੀ ਕਹਿੰਦੇ ਕਿਸ ਸੰਬੰਧ ਦੀ ਨਿਸ਼ਾਨੀ ਹੈ? ਬੱਚਿਆਂ ਦੀ ਕਿਤਾਬ ਜਿਹੜਾ ਦੀ ਸ਼ਬਦ ਦਿੱਤਾ ਹੋਇਆ ਇਹਦੇ ਵਿੱਚ, ਇਹ ਕਿਹੜੇ ਸੰਬੰਧ ਦੀ ਨਿਸ਼ਾਨੀ ਹੈ? ਸੰਪਰਦਾਨ, ਸੰਬੰਧ, ਅਪਾਦਾਨ ਜਾਂ ਕਰਨ? ਥੋੜੇ ਨਾ ਕੁਐਸਚਨ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹਨਾਂ ਨੇ ਲਿਖਿਆ ਹੋਇਆ ਬੱਚਿਆਂ ਦੀ ਕਿਤਾਬ। ਹੁਣ ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਬੱਚਿਆਂ ਦੀ ਕਿਤਾਬ ਦੇ ਵਿਚਾਲੇ ਜਿਹੜਾ ਦੀ ਸ਼ਬਦ ਦਿੱਤਾ ਹੋਇਆ ਹੈ, ਇਹ ਕਿਹੜੇ ਸੰਬੰਧ ਦੀ ਨਿਸ਼ਾਨੀ ਬਣੂਗਾ? ਹਾਂ, ਕਾਰਕ ਦੀ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਠੀਕ ਹੈ, ਸੰਬੰਧ। ਸੰਬੰਧ, ਬੱਚਿਆਂ ਦੀ ਕਿਤਾਬ ਵੀ ਬੱਚਿਆਂ ਦੀ ਕਿਤਾਬ ਆ ਭਈ ਉਹ, ਠੀਕ ਹੈ। ਇਸ ਕਰਕੇ ਇਹਦਾ ਕੀ ਬਣੂਗਾ ਆਨਸਰ ਤੁਹਾਡਾ? ਸੰਬੰਧ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪਾਣੀ ਪੀ ਲਿਆ ਕਿਹੜੀ ਕਾਲ ਹੈ? ਸੰਪੂਰਨ ਭੂਤ, ਅਪੂਰਨ ਭੂਤ, ਭੂਤਕਾਲ ਹੈ, ਭੂਤ ਨਾ ਸਮਝਿਓ, ਠੀਕ ਹੈ, ਤਤਕਾਲੀਨ ਭੂਤ ਜਾਂ ਆਮ ਵਰਤਮਾਨ ਕਾਲ। ਪਾਣੀ ਪੀ ਲਿਆ, ਵੀ ਮੈਂ ਪਾਣੀ ਪੀ ਲਿਆ ਭਾਈ, ਹੁਣ ਇੱਥੇ ਕਿਹੜਾ ਬਣੂਗਾ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਵੈਰੀ ਗੁੱਡ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ।
ਆ ਗਿਆ ਵੀ ਗੋਲਾ ਜਿਹਾ ਘੁੰਮਣਾ ਕੋਲ ਤਾਂ। ਚਲੋ ਹੋ ਗਏ ਸੈੱਟ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਸੰਪੂਰਨ ਭੂਤ, ਹਨਾ, ਵੀ ਸੰਪੂਰਨ ਹੋ ਚੁੱਕਿਆ ਕੰਮ। ਅਪੂਰਨ ਕਿਉਂ ਹੁੰਦਾ? ਵੀ ਪਾਣੀ ਪੀਤਾ ਨਹੀਂ ਹਲੇ, ਠੀਕ ਹੈ। ਜਾਂ ਇਹ ਹੁੰਦਾ ਵੀ ਪਾਣੀ ਪੀ ਰਿਹਾ, ਫਿਰ ਕਿਹੜਾ ਹੁੰਦਾ? ਫਿਰ ਅਪੂਰਨ ਹੁੰਦਾ, ਵੀ ਇਸ ਕੰਮ ਪੂਰਾ ਨਹੀਂ ਹੋਇਆ। ਉਹ ਕਹਿੰਦੇ ਪਾਣੀ ਪੀ ਲਿਆ, ਇਸ ਕਰਕੇ ਸੰਪੂਰਨ ਭੂਤਕਾਲ ਹੋ ਗਿਆ, ਉਹ ਵੀ ਖਤਮ ਹੋ ਚੁੱਕਿਆ ਕੰਮ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਲਗਭਗ ਕਹਿੰਦੇ ਕਿਸ ਤਰ੍ਹਾਂ ਦਾ ਸ਼ਬਦ ਹੈ? ਆਪਾਂ ਗੱਲ ਗੱਲ ਤੇ ਕਹਿੰਦੇ ਨੇ ਵੀ ਲਗਭਗ ਇੰਨਾ ਕੇ ਬਰਾਬਰ ਹੋਊਗਾ ਉਹ, ਵੀ ਤੇ ਲਗਭਗ ਤੇਰੇ ਵਰਗੀ ਆ ਉਹ, ਜਾਂ ਤੇਰੇ ਵਰਗੀ ਆ, ਹਨਾ। ਜਾਂ ਆਪਾਂ ਕਹਿ ਲਈਏ ਵੀ ਲਗਭਗ CTET ਦੇ ਬਰਾਬਰ ਹੀ ਹੁੰਦਾ ਭਾਈ PSTET ਦਾ ਪੇਪਰ, ਵੀ ਬਸ ਥੋੜ੍ਹਾ ਜਿਹਾ ਕਮੀ ਹੁੰਦੀ ਆ, ਹਨਾ। ਥੋੜ੍ਹੀ ਜਿਹੀ ਕਮੀ ਕੀ ਹੁੰਦੀ ਵੀ ਭਾਈ ਜਿਹੜੇ CTET ਵਾਲੇ ਨੇ ਉਹਨਾਂ ਦਾ ਤਾਂ ਜਿਹੜਾ ਸਿਲੇਬਸ 'ਚ ਹੀ ਆਉਂਦਾ ਪੇਪਰ, ਹਨਾ, ਪਰ ਜਿਹੜੇ ਥੋੜ੍ਹੇ ਜਿਹੇ ਆਪਣੇ ਵਾਲੇ ਨੇ ਉਹ ਥੋੜ੍ਹਾ ਜਿਹਾ ਪਾ ਦਿੰਦੇ ਨੇ ਉਹਨਾਂ ਪਰਾਂ ਤੋਂ, ਹਨਾ, ਥੋੜ੍ਹਾ ਮੋਟਾ ਕਰ ਦਿੰਦੇ ਨੇ ਹੇਰ ਫੇਰ, ਉਹ ਚੀਜ਼ ਹੁੰਦੀ ਹੈ। ਵਿਸ਼ੇਸ਼ਣ ਨਾਮ, ਕਿਰਿਆ ਵਿਸ਼ੇਸ਼ਣ ਜਾਂ ਸਰਵਨਾਮ? ਕਹਿੰਦੇ ਮੈਮ ਡਾਊਟ ਹੈ। ਕਾਹਦਾ ਡਾਊਟ ਆ ਬਈ? ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕਿਰਿਆ ਵਿਸ਼ੇਸ਼ਣ, ਲਗਭਗ। ਹਾਂ, ਵੈਰੀ ਗੁੱਡ ਬਈ। ਮਨਜੀਤ ਕਹਿੰਦੇ ਸੀ ਲੌਕ ਹੋ ਗਿਆ ਬਈ, ਲੌਕ ਆ ਨਾ। ਇਹ ਤਾਂ ਉਹ ਗੱਲ ਹੋ ਗਈ ਜਿਵੇਂ ਆਪਾਂ ਬਈ ਕੌਣ ਬਣੇਗਾ ਕਰੋੜਪਤੀ ਦੀ ਕੁਰਸੀ ਤੇ ਬੈਠੇ ਹੁੰਦੇ ਆ। ਚਲੋ, ਹਜ਼ਾਰ ਕਹਿੰਦੇ ਕਿਹੜੀ ਕਿਸਮ ਦਾ ਸੰਖਿਆਵਾਚਕ ਵਿਸ਼ੇਸ਼ਣ ਹੈ? ਹਜ਼ਾਰ ਗੁਣਾਤਮਕ, ਅਪਰਮੇय, ਅਨਿਸ਼ਚਿਤ ਜਾਂ ਪਰਮਵਾਚਕ? ਹਜ਼ਾਰ ਕਿਹੜੀ ਕਿਸਮ ਦਾ ਸੰਖਿਆਵਾਚਕ ਵਿਸ਼ੇਸ਼ਣ ਹੈ? ਇੱਥੇ ਵਿਸ਼ੇਸ਼ਣ ਦੀ ਕਿਸਮ ਪੁੱਛੀ ਜਾ ਰਹੀ ਹੈ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਕਰੋ ਬਈ ਆਨਸਰ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਗੁਣਾਤਮਕ, ਹਨਾ, ਵੀ ਜਿਹਦੀ ਗਿਣਤੀ ਕੀਤੀ ਜਾ ਸਕੇ, ਠੀਕ ਹੈ, ਜਿਹਦੀ ਗਿਣਤੀ ਕੀਤੀ ਜਾ ਸਕੇ ਉਹਨੂੰ ਕੀ ਬੋਲਦੇ ਨੇ ਬਈ? ਗੁਣਾਤਮਕ, ਠੀਕ ਹੈ। ਹਾਂ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਪਾਣੀ ਪੀ ਰਿਹਾ ਹੈ ਕਿਹੜਾ ਕਾਲ ਹੈ? ਤਤਕਾਲੀਨ ਵਰਤਮਾਨ, ਅਪੂਰਨ ਵਰਤਮਾਨ, ਅਪੂਰਨ ਭੂਤਕਾਲ ਜਾਂ ਆਮ ਵਰਤਮਾਨ? ਪਾਣੀ ਪੀ ਰਿਹਾ ਹੈ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਅਪੂਰਨ ਵਰਤਮਾਨ, ਠੀਕ ਹੈ ਬਈ। ਹਾਂ, ਵੀ ਹਲੇ ਪੂਰਾ ਨਹੀਂ ਹੋਇਆ ਕੰਮ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪੜਦਾ ਕਿਹੜਾ ਕਿਰਿਆ ਰੂਪ ਹੈ? ਪੜਦਾ, ਪੜਦਾ ਕਿਹੜਾ ਕਿਰਿਆ ਰੂਪ ਹੈ? ਨਾਮ ਰੂਪ, ਵਰਤਮਾਨ ਦ੍ਰਿਸ਼ਮਾਨ, ਭੂਤ ਰੂਪ ਜਾਂ ਕਰਨਵਾਚਕ? ਕਰੋ ਬਈ ਆਨਸਰ। ਪੜਦਾ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਪੜਦਾ ਕਿਹੜਾ ਕਿਰਿਆ ਰੂਪ ਹੈ? ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਵਰਤਮਾਨ ਦ੍ਰਿਸ਼ਮਾਨ, ਠੀਕ ਹੈ। ਹਾਂ, ਕਹਿੰਦੇ ਹਾਲੇ ਕਿਸ ਵਾਕ ਵਿੱਚ ਕੰਮ ਕਰਦਾ ਹੈ? ਹਾਲੇ, ਜਿਵੇਂ ਆਪਾਂ ਕਹਿੰਦੇ ਵੀ ਹਾਲੇ ਤਾਂ ਭਾਈ ਕੁਐਸਚਨ ਹੋਰ ਪਏ ਨਹੀਂ, ਹਨਾ? ਹਾਂ, ਵੀ ਹਾਲੇ ਇੱਕੋ ਹੀ ਕੁਐਸਚਨ ਹੈ ਇਹਦਾ ਬਸ ਤੁਹਾਡਾ। ਜਿਹੜਾ ਹਾਲੇ ਸ਼ਬਦ ਹੈ, ਉਹ ਕਿਹੜੇ ਵਾਕ ਵਿੱਚ ਕੰਮ ਕਰਦਾ? ਭਾਵ ਦੱਸਣ ਵਾਸਤੇ, ਕਾਲ ਦੱਸਣ ਵਾਸਤੇ, ਗੁਣ ਦੱਸਣ ਵਾਸਤੇ ਜਾਂ ਸੰਬੰਧ ਦੱਸਣ ਵਾਸਤੇ? ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਲਾਸਟ ਕੁਐਸਚਨ ਤੇ ਕੰਮ ਕਰਨੇ ਆਪਾਂ। ਹਾਂ, ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਕਾਲ ਦੱਸਣ ਵਾਸਤੇ, ਹਨਾ? ਹਾਂ, ਕਾਲ ਦੱਸਣ ਵਾਸਤੇ ਹੀ ਹੁੰਦਾ ਬਈ ਇਹ। ਜਿਵੇਂ ਆਪਾਂ ਕਹਦੀ ਵੀ ਹਾਲੇ ਤੱਕ ਤਾਂ ਉਹ ਆਏ ਨਹੀਂ, ਹਾਲੇ ਤਾਂ ਉਹਦਾ ਕੰਮ ਨਹੀਂ ਬਣਿਆ, ਹਨਾ? ਉਹੀ ਚੀਜ਼ ਹੋਊਗੀ ਨਾ। ਇਹ ਥੋੜ੍ਹੇ ਜਿਹੇ ਕੁਐਸਚਨ ਨਾ ਗਹਿਰਾਈ ਚ ਕਰਨ ਵਾਲੇ ਨੇ, ਥੋੜ੍ਹਾ ਦਿਮਾਗ ਲਾ ਕੇ, ਠੀਕ ਹੈ? ਸੋ ਜਿਹੜੇ ਬੱਚੇ ਇਹੋ ਜਿਹੇ ਕੁਐਸਚਨ ਕਰ ਜਾਣਗੇ ਰਾਜੇ, ਉਹ ਕਦੇ ਮਾਰ ਨਹੀਂ ਖਾਂਦੀ, ਠੀਕ ਹੈ? ਪੇਪਰ ਦੇ ਵਿੱਚ ਚਾਹੇ ਤੁਹਾਨੂੰ ਪੇਪਰ ਕਿਵੇਂ ਆ ਜੇ, ਠੀਕ ਹੈ? ਸੋ ਜੁੜੇ ਰਹੋ ਬਈ। ਜੇਕਰ ਤੁਸੀਂ ਇਹੋ ਜਿਹੀ ਕਲਾਸਾਂ ਕਰਨੇ ਚਾਹੁੰਦੇ ਹੋ ਡੇਲੀ, ਹੁਣ ਆਪਾਂ ਇਸ ਤਰ੍ਹਾਂ ਦੇ ਕੁਐਸਚਨ ਕਰਾਂਗੇ, ਠੀਕ ਹੈ? ਸੋ ਜਿਹੜੇ ਬੱਚੇ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਜਿਹੜੀ ਆਪਾਂ ਤਿਆਰੀ ਕਰਨੀ ਹੋਆ, ਉਹ ਤੁਹਾਨੂੰ ਹੋਰ ਵੀ ਵਧੀਆ ਢੰਗ ਨਾਲ ਕਰਵਾ ਸਕੀਏ, ਠੀਕ ਹੈ? ਸੋ ਕਲਾਸ ਦਾ ਜਿਹੜਾ ਟਾਈਮ ਹੈ, ਉਹ ਤੁਹਾਨੂੰ ਸ਼ਾਮ ਤੱਕ ਦੱਸ ਦਿੱਤਾ ਜਾਊਗਾ, ਠੀਕ ਹੈ ਬਈ, ਵੀ ਕੱਲ੍ਹ ਤੋਂ ਕਲਾਸ ਕਿੰਨੇ ਟਾਈਮ ਤੇ ਲੱਗਣੀ ਹੈ। ਜਿਹੜੇ ਬੱਚੇ ਲੇਟ ਆਏ ਨੇ, ਟੈਲੀਗ੍ਰਾਮ ਦੇ ਗਰੁੱਪ ਦੇ ਵਿੱਚ ਤੁਸੀਂ ਨਹੀਂ ਜੁੜੇ, ਤੁਹਾਨੂੰ ਡਾਇਰੈਕਟ ਹੀ ਜਿਹੜਾ ਟੈਲੀਗ੍ਰਾਮ ਦਾ ਲਿੰਕ ਉਹ ਦਿੱਤਾ ਹੋਇਆ, ਉਹ ਬਲੂ ਲਾਈਨ ਨੂੰ ਤੁਸੀਂ ਟੱਚ ਕਰਕੇ ਵੀ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ, ਠੀਕ ਹੈ? ਸੋ ਜਿਹੜੇ ਬੱਚੇ ਵੀ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਨੇ, ਇਹ ਜਿਹੜਾ ਤੁਹਾਨੂੰ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ? ਸੋ ਇਹ ਆਪਣੇ ਕੋਰਸ ਨੇ। ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਪੇਪਰ 1 ਵਾਲਾ ਤੁਹਾਨੂੰ 2500 ਦੇ ਵਿੱਚ ਤੇ ਪੇਪਰ 2 ਵਾਲਾ ਤੁਹਾਨੂੰ 3000 ਦੇ ਵਿੱਚ, ਠੀਕ ਹੈ ਬਈ। ਸੋ ਜੇਕਰ ਕੋਈ ਬੱਚੇ ਦੀ ਕੋਈ ਮਜਬੂਰੀ ਹੁੰਦੀ ਹੈ, ਨਹੀਂ ਖਰੀਦ ਸਕਦਾ ਕੋਰਸ, ਹਨਾ, ਕੋਈ 100 ਹੁੰਦੀਆਂ ਨੇ ਨਾ, ਉਹਨਾਂ ਵਾਸਤੇ ਅਸੀਂ ਹੋਰ ਵੀ ਘੱਟ ਕਰ ਸਕਦੇ ਹਾਂ, ਠੀਕ ਹੈ ਬਈ। ਹਾਂ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। 1 ਸਾਲ ਦੀ ਵੈਲਿਡਿਟੀ ਹੈ ਤੁਹਾਨੂੰ, ਠੀਕ ਹੈ ਬਈ, ਕੋਰਸ ਦੀ। ਹੋਰ ਵੀ ਬਹੁਤ ਸਾਰਾ ਕੁਛ ਹੈ ਜਿਹੜਾ ਤੁਹਾਨੂੰ ਪੜ੍ਹਨ ਨੂੰ ਉਹ ਮਿਲਦਾ, ਠੀਕ ਹੈ ਬਈ। ਸੋ ਧੰਨਵਾਦ ਜਿਨ੍ਹਾਂ ਨੇ ਕਲਾਸ ਅਟੈਂਡ ਕੀਤੀ। ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਨਾ। ਸੋ ਜੁੜੇ ਰਹਿਣਾ ਕਲਾਸ ਦੇ ਨਾਲ, ਠੀਕ ਹੈ ਬਈ, ਤਾਂ ਕਿ ਜਿਹੜਾ ਤੁਹਾਡਾ ਪੇਪਰ ਆ ਉਹ ਹੋਰ ਵੀ ਵਧੀਆ ਢੰਗ ਨਾਲ ਹੋ ਸਕੇ। ਸੋ ਧੰਨਵਾਦ ਬਈ। ਸੋ ਚਲੋ ਚੱਲਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਨਾਲ। ਸੋ ਸ਼ੁਕਰੀਆ ਬਈ।